ਗੁਰਦੁਆਰਾ ਮਾਲੜੀ ਸਾਹਿਬ ਤੋਂ ਏਕਤਾ ਲਹਿਰ ਦੀ ਟੀਮ ਇਸ ਵਕਤ ਪਹੁੰਚੀ ਹੈ, ਜਿੱਥੇ ਐਮਪੀ ਕੈਂਡੀਡੇਟ ਸੁਸ਼ੀਲ ਕੁਮਾਰ ਰਿੰਕੂ। ਅੱਜ ਮੇਰੇ ਪਿੱਛੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਮਾਲੜੀ ਸਾਹਿਬ ਵਿਖੇ ਨਮਸਤਕ ਹੋਣ ਆਏ ਸੀ, ਸ਼ੀਸ਼ ਝੁਕਾਉਣ ਆਏ ਸੀ। ਆਓ ਤੁਹਾਨੂੰ ਅ, ਦਿਖਾਉਂਦੇ ਹਾਂ ਕੁਝ ਤਸਵੀਰਾਂ ਔਰ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਕੁਝ ਗੱਲਬਾਤ ਵੀ ਕਰਨ ਦੀ। ਮਾਲੜੀ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਧਰਤੀ ਹੈ ਜਿਹੜੀ ਪੰਜਵੀਂ ਪਾਤਸ਼ਾਹੀ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਇੱਥੇ ਆਉਣ ਤੇ ਬੜਾ ਨਿੱਘਾ ਆਸ਼ੀਰਵਾਦ ਆ ਸਾਰਿਆਂ ਨੂੰ ਮਿਲਦਾ। ਸੋ ਅਸੀਂ ਅੱਜ ਸਾਰੀ ਸਾਡੀ ਸਾਰੀ ਪਾਰਟੀ ਦੇ ਲੀਡਰ ਸਾਹਿਬਾਨ ਅੱਜ ਆਸ਼ੀਰਵਾਦ ਲੈਣ ਦੇ ਲਈ ਇੱਥੇ ਪਹੁੰਚੇ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ ਕਿ ਸਾਡੀ ਪਾਰਟੀ ਦੀ ਕੰਪੇਨ ਚੰਗੀ ਚੱਲੇ, ਅਸੀਂ ਚੰਗੀ ਜਿੱਤ ਪ੍ਰਾਪਤ ਕਰੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵਾਅਦੇ ਅਸੀਂ ਜਲੰਧਰ ਔਰ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਹਾਂ, ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੇ ਵਿੱਚ ਵੀ ਗੁਰੂ ਮਹਾਰਾਜ ਸਹਾਈ ਹੋਣ ਤਾਂ ਕਿ ਜਿਹੜਾ ਇੱਕ ਚੰਗੇ ਮਾਹੌਲ ਦੇ ਵਿੱਚ ਜਿਹੜੀ ਸਰਕਾਰ ਬਣ ਸਕੇ। ਸੋ ਅੱਜ ਆਸ਼ੀਰਵਾਦ ਲੈਣ ਦੇ ਲਈ ਸਾਰੇ ਸਾਥੀ ਇੱਥੇ ਪਹੁੰਚੇ ਆ।
ਸਰ, ਕਿੱਦਾਂ ਦਾ ਨਕੋਦਰ ਹਲਕੇ ਚੋਂ ਰਿਸਪੌਂਸ ਮਿਲ ਰਿਹਾ ਤੁਹਾਨੂੰ? ਰਿਸਪੌਂਸ ਕਿੱਦਾਂ ਦਾ ਮਿਲ ਰਿਹਾ?
ਦੇਖੋ, ਅੱਛਾ ਰਿਸਪੌਂਸ ਹੈ ਲੋਕ ਚੇਂਜ ਚਾਹੁੰਦੇ ਆ, ਥੱਕੇ ਪਏ ਲੋਕ ਚਾਹੁੰਦੇ ਆ ਕਿ ਕੋਈ ਇਹੋ ਜਿਹੀ ਸਰਕਾਰ ਬਣੇ ਜਿਹੜੀ ਜਿੱਥੇ ਇੱਕ ਚੰਗਾ ਮਾਹੌਲ ਬਣ ਸਕੇ।
ਜੀ। ਜੀ।
ਅੱਜ ਲੋਕ ਹੈ ਜਿਹੜੇ ਨਸ਼ਿਆਂ ਤੋਂ ਤਰਸਤ ਹੈ, ਇੱਥੇ ਨਸ਼ਾ ਵੱਡੀ ਗਿਣਤੀ ਦੇ ਵਿੱਚ ਵਿਕ ਰਿਹਾ, ਇੱਥੇ ਲੋਕ ਗੁੰਡਾਗਰਦੀ ਤੋਂ ਬੜੇ ਤਰਸਤ ਹੈ, ਗੈਂਗਸਟਰਵਾਦ ਹੈ ਜਿਹੜਾ ਬੜਾ ਪਨਪ ਰਿਹਾ ਇਹਨਾਂ ਇਲਾਕਿਆਂ 'ਚ। ਸੋ ਅੱਜ ਜ਼ਰੂਰਤ ਹੈ ਕਿ ਵੱਡੇ ਲੈਵਲ ਦੇ ਉੱਤੇ ਜਿਹੜਾ ਇਹਨਾਂ ਇਹਨਾਂ ਨੂੰ ਨੱਥ ਪਾਉਣ ਦੀ ਜ਼ਰੂਰਤ ਹੈ ਔਰ ਇੱਥੋਂ ਦੀ ਜਿਹੜੀ ਲੋਕਲ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਖਤਮ ਕਰ ਚੁੱਕੀ ਹੈ। ਸੋ ਮੈਂ ਸਮਝਦਾ ਕਿ ਲੋਕ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਮੌਕਾ ਜਿਹੜਾ ਜ਼ਰੂਰ ਦੇਣਗੇ।
ਬਹੁਤ ਬਹੁਤ ਸ਼ੁਕਰੀਆ। ਗੁਰਦੁਆਰਾ ਮਾਲੜੀ ਸਾਹਿਬ ਤੋਂ ਏਕਤਾ ਲਹਿਰ ਦੀ ਟੀਮ ਇਸ ਵਕਤ ਪਹੁੰਚੀ ਹੈ, ਜਿੱਥੇ ਐਮਪੀ ਕੈਂਡੀਡੇਟ ਸੁਸ਼ੀਲ ਕੁਮਾਰ ਰਿੰਕੂ। ਅੱਜ ਮੇਰੇ ਪਿੱਛੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਮਾਲੜੀ ਸਾਹਿਬ ਵਿਖੇ ਨਮਸਤਕ ਹੋਣ ਆਏ ਸੀ, ਸ਼ੀਸ਼ ਝੁਕਾਉਣ ਆਏ ਸੀ। ਆਓ ਤੁਹਾਨੂੰ ਅ, ਦਿਖਾਉਂਦੇ ਹਾਂ ਕੁਝ ਤਸਵੀਰਾਂ ਔਰ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਕੁਝ ਗੱਲਬਾਤ ਵੀ ਕਰਨ ਦੀ। ਮਾਲੜੀ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਧਰਤੀ ਹੈ ਜਿਹੜੀ ਪੰਜਵੀਂ ਪਾਤਸ਼ਾਹੀ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਇੱਥੇ ਆਉਣ ਤੇ ਬੜਾ ਨਿੱਘਾ ਆਸ਼ੀਰਵਾਦ ਆ ਸਾਰਿਆਂ ਨੂੰ ਮਿਲਦਾ। ਸੋ ਅਸੀਂ ਅੱਜ ਸਾਰੀ ਸਾਡੀ ਸਾਰੀ ਪਾਰਟੀ ਦੇ ਲੀਡਰ ਸਾਹਿਬਾਨ ਅੱਜ ਆਸ਼ੀਰਵਾਦ ਲੈਣ ਦੇ ਲਈ ਇੱਥੇ ਪਹੁੰਚੇ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ ਕਿ ਸਾਡੀ ਪਾਰਟੀ ਦੀ ਕੰਪੇਨ ਚੰਗੀ ਚੱਲੇ, ਅਸੀਂ ਚੰਗੀ ਜਿੱਤ ਪ੍ਰਾਪਤ ਕਰੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵਾਅਦੇ ਅਸੀਂ ਜਲੰਧਰ ਔਰ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਹਾਂ, ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੇ ਵਿੱਚ ਵੀ ਗੁਰੂ ਮਹਾਰਾਜ ਸਹਾਈ ਹੋਣ ਤਾਂ ਕਿ ਜਿਹੜਾ ਇੱਕ ਚੰਗੇ ਮਾਹੌਲ ਦੇ ਵਿੱਚ ਜਿਹੜੀ ਸਰਕਾਰ ਬਣ ਸਕੇ। ਸੋ ਅੱਜ ਆਸ਼ੀਰਵਾਦ ਲੈਣ ਦੇ ਲਈ ਸਾਰੇ ਸਾਥੀ ਇੱਥੇ ਪਹੁੰਚੇ।
ਸਰ, ਕਿੱਦਾਂ ਦਾ ਨਕੋਦਰ ਹਲਕੇ ਚੋਂ ਰਿਸਪੌਂਸ ਮਿਲ ਰਿਹਾ ਤੁਹਾਨੂੰ? ਰਿਸਪੌਂਸ ਕਿੱਦਾਂ ਦਾ ਮਿਲ ਰਿਹਾ?
ਦੇਖੋ, ਅੱਛਾ ਰਿਸਪੌਂਸ ਹੈ ਲੋਕ ਚੇਂਜ ਚਾਹੁੰਦੇ ਆ, ਥੱਕੇ ਪਏ ਲੋਕ ਚਾਹੁੰਦੇ ਆ ਕਿ ਕੋਈ ਇਹੋ ਜਿਹੀ ਸਰਕਾਰ ਬਣੇ ਜਿਹੜੀ ਜਿੱਥੇ ਇੱਕ ਚੰਗਾ ਮਾਹੌਲ ਬਣ ਸਕੇ।
ਜੀ। ਜੀ।
ਅੱਜ ਲੋਕ ਹੈ ਜਿਹੜੇ ਨਸ਼ਿਆਂ ਤੋਂ ਤਰਸਤ ਹੈ, ਇੱਥੇ ਨਸ਼ਾ ਵੱਡੀ ਗਿਣਤੀ ਦੇ ਵਿੱਚ ਵਿਕ ਰਿਹਾ, ਇੱਥੇ ਲੋਕ ਗੁੰਡਾਗਰਦੀ ਤੋਂ ਬੜੇ ਤਰਸਤ ਹੈ, ਗੈਂਗਸਟਰਵਾਦ ਹੈ ਜਿਹੜਾ ਬੜਾ ਪਨਪ ਰਿਹਾ ਇਹਨਾਂ ਇਲਾਕਿਆਂ 'ਚ। ਸੋ ਅੱਜ ਜ਼ਰੂਰਤ ਹੈ ਕਿ ਵੱਡੇ ਲੈਵਲ ਦੇ ਉੱਤੇ ਜਿਹੜਾ ਇਹਨਾਂ ਇਹਨਾਂ ਨੂੰ ਨੱਥ ਪਾਉਣ ਦੀ ਜ਼ਰੂਰਤ ਹੈ ਔਰ ਇੱਥੋਂ ਦੀ ਜਿਹੜੀ ਲੋਕਲ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਖਤਮ ਕਰ ਚੁੱਕੀ ਹੈ। ਸੋ ਮੈਂ ਸਮਝਦਾ ਕਿ ਲੋਕ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਮੌਕਾ ਜਿਹੜਾ ਜ਼ਰੂਰ ਦੇਣਗੇ।
ਬਹੁਤ ਬਹੁਤ ਸ਼ੁਕਰੀਆ।